ਇਹ ਗੁਰੂ ਕੋਠੜੀ ਸਾਹਿਬ ਇੱਧਰ ਆ ਜੀ, ਇੱਧਰ ਆਪਾਂ ਉੱਧਰ ਜਾਣਾ ਵਾ। ਪਹਿਲਾਂ ਗੁਰਦੁਆਰਾ ਸਾਹਿਬ ਦਰਸ਼ਨ ਅਸੀਂ ਕਰਨ ਆ ਗਏ ਹਾਂ। ਇਹ ਸ਼੍ਰੀ ਚੋਹਲਾ ਸਾਹਿਬ ਦਾ ਇੱਕ ਹੋਰ ਗੁਰਦੁਆਰਾ ਸਾਹਿਬ ਆ, ਇੱਥੇ ਵੀ ਇਤਿਹਾਸ ਲੱਗਾ ਜੀ। ਇੱਥੇ ਵੀ ਮਹਾਰਾਜ ਪ੍ਰਕਾਸ਼ ਆ, ਸੰਗਤਾਂ ਆਉਂਦੀਆਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ। ਇਹ ਇੱਥੋਂ ਦੇ ਸੇਵਾਦਾਰ ਨੇ, ਹੁਣ ਮੈਨੂੰ ਲੈ ਕੇ ਤੇ ਦੂਸਰੇ ਗੁਰਦੁਆਰੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਜ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ। ਗੁਰਦੁਆਰਾ, ਇਹ ਮੇਨ ਗੁਰਦੁਆਰਾ ਕੋਠੜੀ ਸਾਹਿਬ ਇਹਨੂੰ ਕਹਿੰਦੇ ਆ, ਇਹ ਮੇਰੇ ਨਾਲ ਭਾਈ ਸਾਹਿਬ ਨਰਿੰਦਰ ਸਿੰਘ ਜੀ ਇੱਥੇ ਸੇਵਾ ਕਰਦੇ ਨੇ।
ਗੁਰੂ ਕੀ ਕੋਠੜੀ ਸਾਹਿਬ।
ਤੇ ਮੈਂ ਦੂਜੇ ਗੁਰਦੁਆਰੇ ਚਲ ਗਿਆ ਹਾਂ, ਤੁਹਾਨੂੰ ਵੇਖਿਆ ਵੀਡੀਓ ਵਿੱਚ, ਤੇ ਇਹ ਮੈਨੂੰ ਇੱਧਰ ਲੈ ਕੇ ਆਏ ਆ। ਤੇ ਜਿਹੜਾ ਪੁਰਾਤਨ ਘਰ ਵੀ ਗੁਰੂ ਸਾਹਿਬ ਦਾ ਉਹ ਇੱਥੇ ਹੀ ਆ। ਪਹਿਲਾਂ ਆਪਾਂ ਦਰਸ਼ਨ ਕਰ ਲਈਏ ਮੇਨ ਗੁਰੂ ਘਰ ਦੇ, ਫਿਰ ਲੈ ਕੇ ਜਾਂਦੇ ਆ ਜਿੱਥੇ ਗੁਰੂ ਸਾਹਿਬ 2.5 ਸਾਲ ਵਿਚਰੇ ਆ ਜੀ ਆਪਣੀ ਜ਼ਿੰਦਗੀ ਦੇ, ਉੱਥੇ ਫਿਰ। ਖੜੇ ਦਰਸ਼ਨ ਕਰ ਲਈਏ। ਬਸ ਲਓ ਜੀ।
ਇਤਿਹਾਸ ਪੜ੍ਹ ਲਿਆ ਤੂੰ? ਇਤਿਹਾਸ ਮੈਂ ਇੱਥੇ ਪੜ੍ਹਿਆ ਲਿਖਣਾ ਹੈ।
ਹਾਂਜੀ।
ਇਤਿਹਾਸ ਇੱਥੇ ਵੀ ਹੈਗਾ ਸੀ।
ਕੀ?
ਇਤਿਹਾਸ।
ਕਿੱਥੇ?
ਅੰਦਰ ਆਵੇ ਸਾਹਮਣੇ। ਆਵੇ ਉਰਲੇ ਬੰਨੇ ਇਤਿਹਾਸ ਲੱਗਾ ਸਾਹਮਣੇ। ਆਵੇ ਇੱਕ ਮਹਾਰਾਜ ਆਹ ਫੋਟੋ, ਇੱਕ ਮਹਾਰਾਜ ਸਾਹਿਬ ਦੀ, ਇੱਕ ਆਵੇ ਨਾਲ ਉਰਲੇ ਬੰਨੇ ਬਣੀ। ਇਤਿਹਾਸ।
ਇੱਕ ਹੋਰ ਇਤਿਹਾਸਿਕ ਸਾਂਝ ਪਾ ਲਈਏ ਜੀ।
ਆਹ ਵੇਖੋ ਜੀ, ਪੁਰਾਣੇ ਲੱਗੇ ਹੁੰਦੇ ਸੀ, ਜਦੋਂ ਛੋਟੇ ਛੋਟੇ ਹੁੰਦੇ ਆ ਉਦੋਂ ਇਹ ਬੂਹੇ ਹੁੰਦੇ ਸੀ ਇੱਦਾਂ ਦੇ। ਆਹ ਲੋਹੇ ਦੀਆਂ ਪੱਤੀਆਂ ਲੱਗੀਆਂ ਲੱਕੜ ਉੱਤੇ। ਜਿੰਦਰਾ ਖੋਲ੍ਹ ਰਹੇ ਨੇ ਜੀ ਭਾਈ ਸਾਹਿਬ ਜੀ। ਪੁਰਾਣੇ ਨੇ। ਇਹ ਖੂਹ ਇਹੋ ਹੀ ਹੈ ਨਾ ਜੀ? ਖੂਹ।
ਆਹ ਖੂਹੀ ਇਹੋ ਹੀ ਆ।
ਆਹ ਖੂਹ ਦੱਸਦਾ ਪਾਣੀ ਬੜਾ ਠੰਡਾ ਹੁੰਦਾ ਰਿਹਾ ਵਾ। ਜਿਹੜੇ ਤੁਹਾਡੇ ਇੱਥੇ ਸੇਵਾ ਕਰਦੇ ਹੁੰਦੇ ਸੀ 1970 ਤੋਂ ਲੈ ਕੇ, ਜਿੰਨਾ ਸੇਵਾ ਕੀਤੀ ਹੈ, ਨਾਮ ਮੈਨੂੰ ਲਿਖਿਆ ਡਾਇਰੀ ਤੇ, ਉਹ ਕਹਿੰਦੇ ਇੱਥੇ ਇਸ਼ਨਾਨ ਕਰਦੇ ਰਹੇ ਆਪਾਂ। ਉਹਨਾਂ ਦਾ ਨਾਮ ਮੈਂ ਦੱਸਣਾ। ਇਹ ਦਰਸ਼ਨ ਸਿੰਘ ਜੀ ਸੰਧੂ।
ਅੱਛਾ ਜੀ।
ਇੱਥੇ ਗ੍ਰੰਥੀ ਰਹੇ ਆ।
ਆ ਰਹੇ ਆ।
ਤੇ ਉਹ ਦੱਸਦੇ ਵੀ 1970 ਜਦੋਂ ਇੱਥੇ ਆਇਆ ਤੇ ਉਦੋਂ ਇਸ਼ਨਾਨ ਕਰਦੇ ਰਹੇ ਆ।
ਹਾਂ, ਕਰਦੇ ਹਾਂ।
ਆਹ ਵੇਖੋ ਜੀ, ਖੂਹ ਕਿੱਡਾ ਸ਼ਾਨਦਾਰ ਢੱਕਿਆ। ਖੂਹ ਹੀ ਆ ਬਣਿਆ ਸੀ, ਉੱਤੇ ਬਣਿਆ ਹੋਣਾ ਨਾ, ਛੱਤ ਜਿਹੀ ਪਈ ਹੋਣੀ ਆ। ਤੇ ਨਾਂਗ ਸ਼ਾਹੀ ਇੱਟਾਂ ਵਾ ਜੀ। ਗੁਰੂ ਅਰਜਨ ਦੇਵ ਜੀ ਦਾ ਜਨਮ ਜੀ 1563 ਈਸਵੀ ਚ ਹੋਇਆ ਸੀ ਜੀ। ਆਹ ਵੇਖੋ ਗੁਰੂ ਕਾ ਬਜਵਾੜਾ, ਜਦੋਂ ਮੈਂ ਗਿਆ ਉਦੋਂ ਵੀ ਸਾਈਡਾਂ ਦੇ ਕਮਰੇ ਦੇ ਵਿੱਚ ਪੌੜੀਆਂ ਸੀ ਮਾਤਾ ਸੁੰਦਰ ਕੌਰ ਜੀ ਦੇ ਘਰ ਤੇ, ਜਿਹੜੀ ਦਿੱਖ ਦਿੱਤੀ ਗਈ ਸੀ। ਆਹ ਰੀਅਲ।
ਅਟਾਰੀ ਸਾਹਿਬ ਕਹਿੰਦੇ ਹੁੰਦੇ ਆ।
ਹਾਂਜੀ।
ਅਟਾਰੀ।
ਕਿੱਦਾਂ ਜੀ?
ਅਟਾਰੀ, ਅਟਾਰੀ ਕਹਿੰਦੇ ਹੁੰਦੇ ਸੀ।
ਅੱਛਾ ਜੀ।
ਇਹ ਪਿੱਛੇ ਮਹੰਤ।
ਪੌੜੀਆਂ ਵੇਖੋ, ਇੱਟਾਂ ਨੂੰ ਲੱਕੜਾਂ ਨੇ ਬੰਨ੍ਹਿਆ ਵਾ। ਆਹ ਲੱਕੜ ਲੱਗੀ ਪੁਰਾਣੀ, ਉਹੀ ਲੱਕੜ 'ਤੇ। ਇਹ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ ਕੰਮ ਨੂੰ ਕੀ ਦਿੱਖ ਦਿੱਤੀ ਸੀ ਇੱਕ ਵਧੀਆ। ਤੇ ਭੈਣੀ ਹੁੰਦਾ ਸੀ ਪਿੰਡ ਦਾ ਨਾਂ ਪਹਿਲਾਂ ਭੈਣੀ। ਜਦੋਂ ਗੁਰੂ ਸਾਹਿਬ ਇੱਥੇ ਆਏ ਆ, ਮਾਤਾ ਸੁਖਵੰਤ ਤੇ ਭਾਈ ਕਾਹਨਾ ਜੀ, ਭਾਈ ਕਾਹਨਾ ਜੀ ਜਿਹੜੇ ਕਿ ਲੰਬੜਦਾਰ ਸੀ, ਉਹ ਫਿਰ ਬਣਾ ਕੇ ਲਿਆਏ ਸੀ ਉਹਨਾਂ ਵਾਸਤੇ। ਇਹ ਉਹਨਾਂ ਦਾ ਘਰ ਸੀ ਮਾਤਾ ਸੁੱਖਾ ਹੋਣਾਂ ਦਾ। ਬਣਾ ਕੇ ਲਿਆਏ ਸੀ ਇੱਕ ਚੋਲੀ, ਚੂਰੀ ਕੁੱਟ ਕੇ ਦੇਸੀ ਘਿਓ ਤੇ ਸ਼ੱਕਰ ਨਾਲ ਵਾਹਵਾ ਵੱਡਾ ਜਿਹਾ ਬਣਾ ਲਿਆਂਦਾ ਉਹਨਾਂ ਨੇ ਛੰਨਾ ਜਿਹਾ। ਤੇ ਗੁਰੂ ਸਾਹਿਬ ਨੇ ਕਿਹਾ ਵੀ ਆਹ ਕੀ ਬਣਾ ਲਿਆਂਦਾ ਤੁਸੀਂ ਇੱਕ ਚੋਹਲਾ? ਉੱਥੋਂ ਹੀ ਨਾਂ ਪੈ ਗਿਆ ਸ਼੍ਰੀ ਚੋਹਲਾ ਸਾਹਿਬ। ਆਹ ਉੱਤੇ ਜਿਹੜੇ ਛਤੌਰ ਆ ਵੇਖੋ ਤੁਸੀਂ, ਬਿਲਕੁਲ ਪੁਰਾਣੇ ਆ। ਇਹੋ ਜਿਹੇ ਟੰਗੇ ਹੁੰਦੇ ਸੀ, ਕੇਲੀਆਂ ਪਹਿਲਾਂ ਹੁੰਦੀਆਂ ਸੀ ਘਰਾਂ 'ਚ ਲਾਉਣ ਵਾਸਤੇ।
ਇੱਧਰ ਵੀ ਕਮਰੇ ਹੀ ਆ ਜੀ।
ਹਾਂ, ਸਾਰੇ ਕਮਰੇ ਹੀ ਆ।
ਤੇ 1606 ਈਸਵੀ 'ਚ ਗੁਰੂ ਸਾਹਿਬ ਦੀ ਸ਼ਹੀਦੀ ਹੋਈ ਸੀ, ਕਿਉਂਕਿ ਆਪਣੀ ਭਰਾ ਪ੍ਰਿਥੀ ਚੰਦ, ਵਿਚਲਾ ਭਰਾ ਮਹਾਂਦੇਵ ਤੇ ਛੋਟੇ ਭਰਾ ਗੁਰੂ ਅਰਜਨ ਦੇਵ ਜੀ ਸੀ। ਆਹ ਇੱਕ ਰੱਬ ਦਾ ਜੀ ਇੱਥੇ ਬੈਠਾ ਜੀ। ਤੇ ਪ੍ਰਿਥੀਆ ਨਹੀਂ ਚਾਹੁੰਦਾ ਵੀ ਗੁਰੂ ਸਾਹਿਬ ਜੀ ਅੱਗੇ ਆਉਣ, ਤੇ ਗੁਰੂ ਸਾਹਿਬ ਨੇ ਸਮੇਂ ਦੀ ਲੋੜ ਸੀ ਉਦੋਂ, ਕਿਉਂਕਿ ਆਪੋ ਧਾਰੀਆਂ ਜਿਹੜੀ ਦੇਹ ਧਾਰੀਆਂ ਜਿਹੜੀਆਂ ਪਰੰਪਰਾ, ਉਹ ਬਾਣੀਆਂ ਆਪਣੀਆਂ ਰਚੀ ਜਾਂਦੇ ਸੀ ਨਕਲੀ। ਤੇ ਗੁਰੂ ਸਾਹਿਬ ਨੇ ਲੋੜ ਸੀ ਵੀ ਬਾਣੀ ਇਕੱਠੀ ਕਰਨ ਦੀ। ਉਦੋਂ ਪੀਲੂ ਵਰਗੇ, ਛੱਜੂ ਵਰਗੇ, ਸ਼ਾਹ ਹੁਸੈਨ ਵਰਗਿਆਂ ਦੀ ਬਾਣੀਆਂ ਵੀ ਮੰਗਵਾਈਆਂ ਗਈਆਂ ਸੀ, ਪਰ ਉਹ ਮਾਪਦੰਡ 'ਤੇ ਖਰੀਆਂ ਨਹੀਂ ਉਤਰੀਆਂ ਤੇ ਗੁਰੂ ਸਾਹਿਬ ਨੇ ਉਹ ਰੱਦ ਕਰਤੀਆਂ ਗਈਆਂ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਹੀ ਉੱਤਮ ਬਾਣੀ ਦਰਜ ਕਰਨੀ ਆਦਿ ਗ੍ਰੰਥ ਦਾ ਨਾਮ ਉਦੋਂ ਦਿੱਤਾ ਗਿਆ ਸੀ, ਜਿਹੜਾ ਕਿ ਅੱਜ ਕੱਲ੍ਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਨਾਲ ਸਾਡੇ ਗੁਰੂ ਸਾਹਿਬ ਹੈ ਜੀ। ਇਹ ਵੇਖੋ ਤੁਸੀਂ ਸ਼ਤੀਰੀਆਂ ਕਿੱਦਾਂ ਦੀਆਂ ਹੋਈਆਂ ਵਾ। ਤੇ ਗੱਲ ਕਰਨ ਡਿਆ ਜਿਹੜਾ ਪ੍ਰਿਥੀ ਸੀ, ਗੁਰੂ ਸਾਹਿਬ ਨਾਲ ਈਰਖਾ ਬੜੀ ਕਰਦਾ ਸੀ, ਤੇ ਗੁਰੂ ਸਾਹਿਬ ਘਰ ਕੋਈ ਬੱਚਾ ਨਹੀਂ ਸੀ। ਜਦੋਂ ਬੱਚਾ ਹੋ ਗਿਆ ਉਦੋਂ ਈਰਖਾ ਹੋਰ ਜ਼ਿਆਦਾ ਹੋ ਗਈ ਸੀ। ਪਹਿਲਾਂ ਉਹਨੂੰ ਇਹ ਸੀ ਵੀ ਇਹ ਜ਼ਿਆਦਾ ਸਾਰੀ ਜਿਹੜੀ ਸੀਟ ਆ ਮੇਰੇ ਕੋਲ ਹੀ ਆਉਣੀ ਆ ਜਾਂ ਮੇਰੇ ਪੁੱਤ ਕੋਲ ਆਉਣੀ ਆ, ਤੇ ਬਾਅਦ 'ਚ ਫਿਰ ਉਹ ਸਾਰਾ ਕੰਮ ਖਰਾਬ ਹੋ ਗਿਆ, ਈਰਖਾ ਹੋਰ ਵੱਧ ਗਈ। ਪਰ ਰੱਬ ਦੀ ਜੋਤ ਜਿੱਥੇ ਸੀ, ਰੱਬ ਨੇ ਸੱਚਾਈ ਨੇ ਬਾਹਰ ਆਉਣਾ ਹੀ ਆਉਣਾ ਸੀ। ਇੱਧਰ ਵੀ ਇੱਕ ਕਮਰਾ ਵਾ ਜੀ, ਸਾਰੀ ਦਿੱਖ ਪੁਰਾਣੀ ਹੈ ਜੀ। ਬਾਬਾ ਜੇ ਮੰਨ ਲਓ ਹੁਣ ਆਹ ਜਦੋਂ ਸਾਂਭਿਆ ਵਾ ਬਈ ਇਹਨੂੰ ਛੇੜਿਆ ਨਹੀਂ ਗਿਆ, ਤੇ ਜੇ ਇਹਨੂੰ ਵੀ ਇਹਨੇ ਇੱਦਾਂ ਸਾਂਭਣਾ ਹੋਏ ਤੇ ਫਿਰ ਕੀ ਕੀਤਾ ਜਾ ਸਕਦਾ? ਵੀ ਮਤਲਬ ਵੀ ਆਉਂਦੇ ਕੁਝ ਸਾਲਾਂ ਵਿੱਚ ਇਹਨੇ ਡਿੱਗਣਾ ਵੀ ਆ, ਤੇ ਇਹਨੂੰ ਜਾਂ ਤੇ ਲੋਹੇ ਦੇ ਕੋਈ ਡਾਟ ਡੂਟ ਲਾ ਕੇ ਕੋਈ
ਹਾਂ, ਡਿੱਗਣਾ ਵੀ ਆ। ਹਾਂ, ਜਾਂ ਡਾਟ ਲਾ ਕੇ ਜਾਂ ਕੋਈ ਨਾ ਕੋਈ ਚੀਜ਼ ਮਤਲਬ ਥੱਲੇ ਕੋਈ ਲਾ ਕੇ ਡਾਟਾ ਲਾ ਕੇ ਜਾਂ ਦੇਖ ਰਵੇ ਇਹਨਾਂ
ਹੈ ਨਾ ਵੀ ਦੇਖ ਰਵੇ ਤੇ ਉਹ ਦੇਖ ਨੂੰ ਸਾਂਭਿਆ ਜਾਵੇ ਤੇ ਫਿਰ ਕੰਮ ਠੀਕ ਰਹਿਣਾ।
ਫੇਰ ਠੀਕ ਰਹਿਣਾ ਜਗ੍ਹਾ।
ਕਿਉਂਕਿ ਆਹ ਵੇਖੋ ਕੰਧਾਂ ਉਲਟ ਗਈਆਂ ਵਾ,
ਉਲਟ ਉਲਟੀਆਂ ਆਪ।
ਭੁਚਾਲ ਸਹਿ ਲਏ ਆ, ਕਈ ਭੁਚਾਲ, ਕਈ ਤੂਫਾਨ, ਕਈ ਕੁਛ ਸਹਿ ਲਿਆ।
ਮਾ ਕਈ ਕੋ ਮਾ ਉਹ ਸਤੀਰ ਵੇਖਿਆ, ਉਹ ਬਾਲੇ ਬੁਲੇ ਵੇਖੇ ਤੇ ਉੱਪਰ ਵੇਖ ਲਓ ਕਿਤੇ ਕਿਤੇ ਉਹ ਸਤੀਰ ਜਿਹੜੇ ਉਹ ਜਿਹੜੇ ਮੱਥਾ
ਅੱਛਾ, ਇੱਥੋਂ ਨਿਕਲੇ ਆ। ਆਹ ਇੱਕ ਸ਼ਤੌਰ ਬਾਹਰ ਪਿਆ ਜੀ ਬੜਾ ਵੱਡਾ, ਵੇਖੋ ਤੁਸੀਂ, ਇਹ ਪੁਰਾਣੀ ਲੱਕੜ ਆ ਜੀ। ਮੈਂ ਥੋੜ੍ਹਾ ਜਿਹਾ ਪੌੜੀਆਂ 'ਤੇ ਚੜ੍ਹ ਕੇ ਵੀ ਵਿਖਾਉਂਦਾ ਤੁਹਾਨੂੰ। ਪਹਿਲਾਂ ਆਹ ਵੇਖੋ ਲੱਕੜ ਤੁਸੀਂ, ਪੁਰਾਣੀ ਲੱਕੜ।
ਉਹਨਾਂ ਬਿਆਰ ਦੇ ਸੀ ਸਾਰਾ।
ਬਿਆਰ ਹੈ ਕਿ ਦਿਆਲ?
ਬਿਆਰ। ਨਹੀਂ ਜਿਹੜੀ ਸਤੀਰ ਬਿਆਰ ਹੀ ਉਹ ਮਹੰਤਾਂ ਟਾਈਮ ਦਾ ਹੀ ਹੋਇਆ।
ਹਾਂ,
ਅੱਛਾ, ਆ ਮੇਨ ਖੂਹੀ ਹੁੰਦੀ ਸੀ।
ਮੈਂ ਪੜ੍ਹਿਆ ਕਿਤੇ ਵੀ ਸ਼੍ਰੋਮਣੀ ਕਮੇਟੀ ਨੇ 1924 ਵਿੱਚ ਲਈ ਸੀ ਵਾਗਡੋਰ ਇਹਦੀ, ਇਹ ਥਾਂ ਦੀ,
ਇੱਕ ਵਾਰੀ ਆਈ ਕਮੇਟੀ ਸਾਹਿਬ, ਮੁੜ ਕੇ ਫਿਰ ਹਾਂਜੀ।
ਹੈ ਨਾ? ਤੇ 1970 ਤੋਂ ਲੈ ਕੇ ਇਹ ਜਿਹੜਾ ਸੀ 2001 ਤੱਕ ਲੰਗਰ ਦੀ ਸਾਰੀ ਮਰਿਆਦਾ ਇੱਥੇ ਹੀ। ਬਾਅਦ 'ਚ 2001 ਤੋਂ ਫਿਰ ਇੱਥੋਂ ਸ਼ਿਫਟ ਕਰਕੇ ਉਹ ਸਾਹਮਣੇ ਗੁਰੂ ਘਰ ਦੇ ਵਿੱਚ ਲੰਗਰ ਨੂੰ ਸ਼ਿਫਟ ਕਰਤਾ ਗਿਆ।
ਹੁਣ ਆਹ ਚੱਲਦੀਆਂ ਪੌੜੀਆਂ ਤਾਂਹ ਨੂੰ ਥੋੜ੍ਹੀਆਂ ਜਿਹੀਆਂ ਚੜ੍ਹ ਕੇ ਵੇਖ ਲਈਏ, ਕੋਈ ਗਲਤ ਨਹੀਂ?
ਹਾਂ, ਚੜ੍ਹ ਜਾਓ, ਚੜ੍ਹ ਜਾਓ।
ਹਾਂਜੀ, ਠੀਕ ਹੈ ਜੀ, ਮਿਹਰਬਾਨੀ। ਦੇਖੋ, ਮੈਂ ਚੜ੍ਹ ਰਿਹਾ ਹੌਲੀ ਹੌਲੀ। ਲੱਕੜ ਬਕਾਇਦਾ ਲੱਗੀ ਹੈ ਇਹਦੀ। ਵੇਖੋ, ਧੰਨ ਹੈ ਜੀ ਮਹਾਰਾਜਾ ਰਣਜੀਤ ਸਿੰਘ, ਧੰਨ ਹੀ ਮਹਾਰਾਜਾ ਰਣਜੀਤ ਸਿੰਘ ਦੇ ਕੰਮ। 1799 ਤੋਂ ਲੈ ਕੇ 1849 ਤੱਕ ਸਿੱਖ ਰਾਜ ਰਿਹਾ ਵਾ ਤੇ 1839 ਵਿੱਚ ਮਹਾਰਾਜ ਜੀ ਦੀ ਸ਼ਹਾਦਤ ਹੋਈ ਆ। ਉਹਨਾਂ ਦੇ ਸ਼ਹਾਦਤ ਤੋਂ ਬਾਅਦ 10 ਸਾਲ ਰਾਜ ਹੋਰ ਰਿਹਾ, ਕਿਉਂਕਿ ਪਰਿਵਾਰ ਵੱਡਾ ਬੜਾ ਸੀ, ਸਿੱਖ ਰਾਜ ਬਹੁਤ ਵੱਡਾ ਸੀ। 12 ਮਿਸਲਾਂ ਬਣੀਆਂ ਸੀ ਪਹਿਲਾਂ 1748 ਵਿੱਚ, ਜਿਹੜੀਆਂ ਕਿ ਮਹਾਰਾਜ ਦੇ ਦਾਦਾ ਵੀ ਵਿੱਚ ਸੀ। ਸ਼ੁਕਰਚੱਕੀਆ ਮਿਸਲ ਦੇ ਬਾਨੀ ਸਨ ਮਹਾਰਾਜਾ ਰਣਜੀਤ ਸਿੰਘ, ਜਿਹੜੀ ਕਿ ਮਹਾਰਾਜ ਦੇ ਦਾਦੇ ਵੱਲੋਂ ਸ਼ੁਰੂ ਕੀਤੀ ਗਈ। ਆਹ ਛੱਤ ਆ ਜੀ, ਤੁਰਨ ਯੋਗ ਹੋਊਗੀ ਸ਼ਾਇਦ, ਪਰ ਗਾਂਹ ਨਹੀਂ ਜਾਇਆ ਜਾ ਸਕਦਾ ਕਿਉਂਕਿ ਖਤਰਾ। ਇੱਥੋਂ ਆ ਕੁਝ ਢੱਠ ਗਈ ਆ। ਆਹ ਬਹਿਣ ਵਾਸਤੇ ਸੀਟਾਂ ਬਣੀਆਂ ਪੁਰਾਤਨ। ਤੇ ਆਹ ਬੂਹਾ ਵਾ ਜੀ, ਆਹ ਵੇਖੋ ਲੱਕੜ ਕਿੰਨੀ ਪਈ ਆ। ਬਿਲਕੁਲ ਉਹੀ ਦੇਖਿਆ ਜੀ। ਫੇਰ ਮੂੰਹ ਚੋਂ ਬਾਰ-ਬਾਰ ਨਿਕਲਦਾ ਵਾ ਵੀ ਧੰਨ ਆ ਮਹਾਰਾਜਾ ਰਣਜੀਤ ਸਿੰਘ ਤੇ ਧੰਨ ਹੀ ਸਿੱਖ ਰਾਜ। ਆਹ ਕਬਜ਼ਾ ਕਦੀ ਰੋਜ਼ ਮਿਲਦਾ ਖੁੱਲ੍ਹਦਾ ਸੀ, ਅੱਜ ਵਿਚਾਰੇ ਦੇ ਹਾਲਾਤ ਹੋਰ ਬਣੇ ਆ। ਆਉਣਾ ਤੁਸੀਂ ਉੱਤੇ? ਆ ਜਾਓ। ਭਾਈ ਨਰਿੰਦਰ ਸਿੰਘ ਵੀ ਆ ਗਏ ਉੱਤੇ। ਆਹ ਜਿਹੜੀ ਸੀਟ ਬਣੀ ਆ, ਇਹ ਵੀ ਉਦੋਂ ਦੀ ਹੈ ਨਾ?
ਇਹ ਵੀ ਹੁਣ ਮਹੰਤਾਂ ਟਾਈਮ ਦਾ ਸਭ ਕੁਛ, ਮਹੰਤਾਂ ਟਾਈਮ ਦਾ ਹੀ ਹੈ ਜੋ ਕੁਛ।
ਹਾਂ।
ਜੋ ਕੁਛ ਹੈਗਾ।
ਜਿਹੜਾ ਉੱਤੇ ਸੀਮਟ ਪਿਆ ਵਾ, ਉਹ ਬਿਲਕੁਲ ਉਦਾਂ ਉਦਾਂ ਹੀ ਹੈ।
ਹਾਂ। ਉਦਾਂ ਸਭ। ਆਹ ਪਿੰਡ।
ਲਾਗੇ ਪਿੰਡ ਪਏ। ਉਦੋਂ ਕਹਿੰਦੇ ਆਬਾਦੀ ਸਾਰੇ 100-200 ਬੰਦੇ ਦੀ ਸੀ।
ਉਦੋਂ ਆਬਾਦੀ ਘੱਟ ਹੋ ਗਈ ਤਾਂ ਉਹ
ਤੇ ਆਲੇ ਦੁਆਲੇ ਜੰਗਲ ਦੱਸਦੇ ਵੀ ਅੱਧੇ ਜੰਗਲ ਹੀ।
ਉਦੋਂ ਜਦੋਂ ਭੈਣੀ ਪਿੰਡ ਹੋਊ ਤਾਂ ਫਿਰ ਉਸ ਹਿਸਾਬ ਨਾਲ ਆਬਾਦੀ ਹੋ ਗਈ ਨਾ, ਬਾਅਦ ਚੋਹਲਾ ਸਾਹਿਬ ਮਹਾਰਾਜ ਵਸਾਇਆ। ਗੁਰੂ ਕੋਠੜੀ, ਪਰ ਕੱਚੀ ਕੋਠੜੀ ਹੁੰਦੀ ਹੈ ਮਹਾਰਾਜ।
ਇਹ ਗੁਰਦੁਆਰਾ ਕੋਠੜੀ ਸਾਹਿਬ ਹੈ ਨਾ?
ਆ ਗੁਰੂ ਕੀ ਕੋਠੜੀ ਸਾਹਿਬ।
ਗੁਰੂ ਕੀ ਕੋਠੜੀ। ਤੇ ਜਿਹਦੇ ਮੈਂ ਗੁਰਦੁਆਰੇ ਪਹਿਲਾਂ ਗਿਆ ਹਾਂ, ਉਹ ਕਿਹੜਾ ਸੀ?
ਉਹ ਮੁੜ ਕੇ ਤੇ ਉਹ ਫਿਰ ਮਹਾਰਾਜ ਉੱਥੇ ਕੀਰਤਨ ਕਰਦੇ ਹੁੰਦੇ ਸੀ, ਉੱਥੇ ਚਲੇ ਗਏ।
ਅੱਛਾ, ਉੱਥੇ ਜਾ ਕੇ ਕੀਰਤਨ ਕਰਦੇ ਸੀ। ਠੀਕ, ਠੀਕ ਹੈ ਜੀ।
ਹਾਂਜੀ, ਉੱਥੇ ਕੀਰਤਨ ਕਰਦੇ ਹੁੰਦੇ ਸੀ।
ਜਿਹੜੀ ਵੀਡੀਓ ਦੇ ਸ਼ੁਰੂ 'ਚ ਤੁਸੀਂ ਗੁਰਦੁਆਰਾ ਵੇਖਿਆ, ਉੱਥੇ ਗੁਰੂ ਸਾਹਿਬ ਕੀਰਤਨ ਕਰਦੇ ਹੁੰਦੇ ਸੀ।
ਤੇ ਆਹ ਗੁਰੂ ਕੀ ਕੋਠੜੀ ਦੇ ਨਾਲ ਹੀ ਜਿਹੜਾ ਨਾ ਇਹ ਗੁਰੂ ਸਾਹਿਬ ਦਾ ਪੁਰਾਤਨ ਘਰ ਆ ਜੀ। ਦੱਸਦੇ ਆ ਵੀ 2 ਸਾਲ 5 ਮਹੀਨੇ ਤੇ 17 ਦਿਨ, 13 ਦਿਨ, 13 ਦਿਨ।
ਤੇ 13 ਦਿਨ, 2 ਸਾਲ 5 ਮਹੀਨੇ 13 ਦਿਨ ਇੱਥੇ ਰਹੇ।
ਹਾਂ, ਗੁਰੂ ਸਾਹਿਬ ਇੱਥੇ ਰਹੇ ਆ। ਤੇ ਉਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੋਟੇ ਸੀ, ਤੇ ਮੈਂ ਕਿਹਾ ਉਦੋਂ ਦੱਸਦੇ ਆ ਵੀ ਨੌਵੇਂ ਗੁਰੂ ਸਾਹਿਬ ਵੀ ਆਏ ਆ,
ਆਹ ਪਰਿਵਾਰ ਸਮੇਤ ਹੀ ਆਏ ਤੇ ਉਦੋਂ ਛੋਟੇ ਗੁਰੂ ਤੇਗ ਬਹਾਦਰ ਸਾਹਿਬ ਵੀ ਸ਼ਾਇਦ ਹਾਂ ਆਏ ਹੋਣ, ਔਰ ਉਸ ਟਾਈਮ ਜਦੋਂ ਮਤਲਬ ਸਾਰਾ ਪਰਿਵਾਰ ਉਦੋਂ ਆਇਆ, ਯਾਨੀ ਕਿ ਸਾਰਾ ਪਰਿਵਾਰ ਉਦੋਂ ਆਇਆ ਸੀ ਮੇਰੇ ਖਿਆਲ ਉਸ ਟਾਈਮ 'ਤੇ।
ਉਸ ਟਾਈਮ ਹੀ ਆਏ ਆ ਜਦੋਂ ਗੁਰੂ ਸਾਹਿਬ ਰਿੜਦੇ ਹੁੰਦੇ ਸੀ ਛੋਟੇ ਗੁਰੂ ਹਰਗੋਬਿੰਦ ਸਾਹਿਬ ਜੀ। ਹੂੰ, ਠੀਕ ਆ ਜੀ। ਤੇ ਆਹ ਲੰਬੜਦਾਰ ਦਾ ਘਰ ਹੀ ਦਿਖਦਾ ਵੀ ਆ ਵੀ ਲੰਬੜਦਾਰ ਦਾ ਘਰ ਕਦੀ ਰਿਹਾ, ਕਿਉਂਕਿ ਹੋ ਸਕਦਾ ਆਲੇ ਦੁਆਲੇ ਹੋਰ ਵੀ ਥਾਂ ਹੋਵੇ ਜਿਹੜਾ ਟਾਈਮ ਦੇ ਨਾਲ ਨਹੀਂ ਰਿਹਾ।
ਮੇਨ ਜਗ੍ਹਾ ਤਾਂ ਉਹ ਨਹੀਂ ਰਿਹਾ, ਪਰ ਮੇਨ ਉਹ ਹੀ ਇੱਥੇ ਕੋਠੜੀ ਕੱਚੀ ਹੁੰਦੀ ਜਿਹੜੀ ਕੱਚੀ ਕੋਠੜੀ ਉਸ ਸਮੇਂ ਟਾਈਮ ਮਤਲਬ ਯਾਨੀ ਕਿ ਆਪਣਾ ਜੇ ਭੈਣੀ ਹੁੰਦਾ ਸੀ ਨਾ ਉਸ ਟਾਈਮ ਦੀ ਕੱਚੀ ਕੋਠੜੀ।
ਹੂੰ ਹੂੰ। ਫਿਰ ਉਹ ਕਹਿੰਦੇ ਸੀ ਵੀ ਜਿਹੜੇ ਬੰਦੇ ਜਦੋਂ ਗੁਰੂ ਸਾਹਿਬ ਨਾਂ ਚੇਂਜ ਕੀਤਾ ਤੇ ਜਿਹੜੇ ਬੰਦੇ ਇੱਥੋਂ ਦੇ ਕਹਿੰਦੇ ਸੀ ਵੀ ਅਸੀਂ ਮਾਮਲਾ ਤਾਰਨ ਪੱਟੀ ਜਾਂਦੇ ਹਾਂ।
ਉਹ ਆਂਦੇ ਸੀ ਮਾਮਲਾ ਤਰਨ ਜਾਂਦੇ ਸੀ ਉਦੋਂ ਪੱਟੀ, ਅਤੇ ਮੁੜ ਕੇ ਜਦੋਂ ਸਾਰਾ ਰਜਿਸਟਰ ਉਹਨਾਂ ਨੇ ਯਾਨੀ ਕਿ ਫੋਲੇ ਫੋਲੇ ਯਾਨੀ ਕਿ ਸਾਰਾ ਇਹ ਤੋਂ ਲੈ ਕੇ ਜੜ੍ਹ ਤੱਕ, ਅਤੇ ਉਹ ਮਾਮਲਾ ਤਾਰਨ ਜਦੋਂ ਗਏ ਤਾਂ ਉਹਨਾਂ ਜੀ ਮਾਮਲਾ
ਆਹੋ, ਕਹਿੰਦੇ ਆਵਾਜ਼ ਪੈਣੀ ਆ, ਭੈਣੀ ਕਹਿ ਕੇ ਆਵਾਜ਼ ਪੈਣੀ ਤੇ ਅਸੀਂ ਮਾਮਲਾ ਕਿੱਦਾਂ ਤਾਰਨਾ।
ਮਾਮਲਾ ਤੁਸੀਂ ਕਿੱਦਾਂ ਤਾਰਨਾ ਜੇ।
ਹੂੰ,
ਮੁੜ ਕੇ ਫਿਰ ਮਹਾਰਾਜ ਨੇ ਜਦੋਂ ਇੱਦਾਂ ਮਤਲਬ ਉਸ ਟਾਈਮ ਦਾ ਬਦਲ ਹੋ ਗਿਆ, ਉਹਨਾਂ ਫਿਰ ਇਹ ਤੋਂ ਲੈ ਕੇ ਜੜ੍ਹ ਤੱਕ ਫਿਰ ਸਾਰਾ ਚੋਹਲਾ ਸਾਹਿਬ ਵੀ ਸਾਰੇ ਉਹ ਕਾਗਜ਼ਾਂ ਪੱਤਰਾਂ ਸਰਦਾਰੇ ਦਰਬਾਰੇ ਫਿਰ ਉਹ ਚੋਹਲਾ ਸਾਹਿਬ ਵੀ
ਸਾਰਾ ਨਾਂ ਹੀ ਕਾਗਜ਼ਾਂ ਪੱਤਰਾਂ 'ਚ ਵੀ। ਹੂੰ, ਸੰਗਤ ਕਹਿੰਦੀ ਸੀ, ਗੁਰੂ ਸਾਹਿਬ ਦੇ ਕਹਿੰਦੀ ਸੀ ਵੀ ਅਸੀਂ ਮਾਮਲਾ ਤਾਰਨਾ ਤੇ ਉਹਨਾਂ ਨੇ ਭੈਣੀ ਨੂੰ ਆਵਾਜ਼ ਦੇਣੀ ਆ ਤੇ ਅਸੀਂ ਕਿੱਦਾਂ ਉੱਠਣਾ। ਤੇ ਗੁਰੂ ਸਾਹਿਬ ਕਹਿੰਦੇ ਵੀ ਜਿੰਨੇ ਰੇਠੇ ਮੀਠੇ ਕਰਦੇ ਆ ਨਾ, ਉਹ ਸਭ ਕੁਝ ਕਰ ਸਕਦਾ ਵਾ।
ਸਭ ਕੁਛ ਕਰ
ਤੇ ਪਤਾ ਹੀ ਨਹੀਂ ਲੱਗਾ ਕਿਸੇ ਨੂੰ ਵੀ ਕੀ ਹੋਇਆ ਵਾ, ਕਾਗਜ਼ਾਂ ਪੱਤਰਾਂ 'ਚ ਸਾਰਾ ਕੁਝ ਹੀ ਇਹਦਾ ਨਾਂ ਜਿਹੜਾ ਹੈ ਨਾ, ਇਹ ਚੋਹਲਾ ਸਾਹਿਬ ਜਿਹੜਾ ਵਾ ਨਾਂ ਚੜ੍ਹ ਗਿਆ ਕਾਗਜ਼ਾਂ 'ਤੇ।
ਅੰਮਾ ਸਰ ਉਹ ਧਰਿਆ।
ਤੇ ਗੁਰੂ ਸਾਹਿਬ ਨੇ ਓਨਾ ਚਿਰ ਜ਼ਬਰ ਜ਼ੁਲਮ ਦਾ ਸਾਹਮਣਾ ਕੀਤਾ ਜਿੰਨਾ ਚਿਰ ਹੱਦ ਹੁੰਦੀ ਆ। ਜਦੋਂ ਇੰਤਹਾ ਕਿਸੇ ਚੀਜ਼ ਦੀ ਟੱਪ ਜਾਂਦੀ ਹੈ ਨਾ, ਗੁਰੂ ਸਾਹਿਬ ਨੇ ਮੈਸੇਜ ਭੇਜਤਾ ਸੀ ਆਪਣੇ ਪੁੱਤਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਹੁਣ ਮੀਰੀ ਤੇ ਪੀਰੀ ਦੋਵੇਂ ਪਾਉਣੀਆਂ ਪੈਣੀਆਂ ਪੁੱਤਰਾ, ਹੁਣ ਇਕੱਲੇ ਧਰਮ ਨਾਲ ਗੱਲ ਨਹੀਂ ਬਣਨੀ, ਨਾਲ ਰਾਜਨੀਤੀ ਵੀ ਚਲਾਉਣੀ ਪੈਣੀ ਆ। ਹੁਣ ਅਸੀਂ ਵੇਖਣ ਡੇ ਹਾਂ, ਵੋਟਾਂ ਪੈਣ ਲੱਗੀਆਂ ਖਡੂਰ ਸਾਹਿਬ, ਇਕੱਲੇ ਧਰਮ ਨਾਲ ਨਹੀਂ ਗੱਲ ਬਣਨੀ, ਰਾਜਨੀਤੀ ਚਲਾਓਗੇ ਨਾਲ ਤੇ ਫੇਰ ਹੀ ਤੁਸੀਂ ਕਾਮਯਾਬ ਹੋਣਾ, ਨਹੀਂ ਤੇ ਤੁਹਾਨੂੰ ਕਿਸੇ ਨੇ ਮਸਲ ਦੇਣਾ, ਮਿੰਟ ਲਾਉਣਾ। ਤੁਸੀਂ ਇਕੱਲਾ ਧਰਮ ਚਲਾਓਗੇ ਤੁਹਾਨੂੰ ਕਿਸੇ ਨੇ ਰਗੜ ਦੇਣਾ ਉਸੇ ਵੇਲੇ ਹੀ। ਜਿਹੜੇ ਦੂਜੇ ਬੰਦੇ ਉਹ ਰਗੜਨ ਵਾਸਤੇ ਬੈਠੇ ਡੱਡੂ ਬੜੇ ਤੇਜ਼, ਤੇ ਤੁਹਾਨੂੰ ਨਾਲ ਨਾਲ ਇਹਦੇ ਵਿੱਚ ਆਉਣਾ ਪੈਣਾ ਵਾ ਰਾਜਨੀਤੀ 'ਚ। ਪਰ ਰਾਜਨੀਤੀ ਆ ਕੇ ਹੁਣ ਆਪਾਂ ਆ ਗਏ ਥੱਲੇ ਜੀ, ਕੈਮਰਾ ਉੱਤੇ ਓਵਰਹੀਟ ਹੋ ਗਿਆ ਸੀ। ਆਹ ਕਿੱਡੀਆਂ ਸੋਹਣੀਆਂ ਵੇਖੋ ਇੱਟਾਂ, ਆਹ ਇੱਟਾਂ ਬਹੁਤੀਆਂ ਨਿੱਕੀਆਂ ਨਿੱਕੀਆਂ ਸਪੈਸ਼ਲ ਬਣਾਈਆਂ ਜਾਪਦੀਆਂ ਹਨਾ।
ਇਹ ਉਹ ਬਹੁਤ ਮੰਤਾ ਟਾਈਮ ਬਣੀ ਆ, ਸਪੈਸ਼ਲ ਬਣੀ ਹੈ ਉਹ, ਇਹ ਮੰਤਾ ਟਾਈਮ ਦੀ ਹੈ।
ਆ ਬਹੁਤ ਨਿੱਕੇ ਨਿੱਕੇ ਇੱਟਾਂ ਵਾ ਵੀ ਹਵਾ ਵਾਸਤੇ ਪ੍ਰਬੰਧ ਕੀਤਾ ਹੋ ਸਕਦਾ। ਜਿੱਦਾਂ ਡੋਟ ਹੈ ਤੇ ਥੱਲੇ ਲੋਹੇ ਦੇ ਫਰੇਮ ਲੱਗ ਜਾਣ, ਫੇਰ ਇਹ ਬਚਾਅ ਹੋ ਸਕਦਾ ਵਧੀਆ, ਕਿਉਂਕਿ ਆਖਿਰਕਾਰ ਚੂਨਾ ਹੀ ਹੈ ਨਾ,
ਇਹ ਬੜਾ ਸਾਦਾ ਆ, ਗਾਰਡਰ ਲੱਗ ਜਾਣ ਥੱਲੇ।
ਚੂਨਾ ਲੱਗਾ।
ਵੇਖੋ ਜੀ, ਉਸ ਸਮੇਂ ਦੀ ਜਿਹੜੀ ਮੀਨਾਕਾਰੀ ਦੀ ਇੱਕ ਜ਼ਬਰਦਸਤ ਮਿਸਾਲ ਆ। ਉਹ ਸਾਹਮਣੇ ਵੀ ਪਿੱਲਰ ਆ, ਇਹਦਾ ਮਤਲਬ ਉੱਤੇ ਵੀ ਛੱਤਾਂ ਹੈਗੀਆਂ ਸੀ, ਜਿਹੜੀਆਂ ਅੱਜ ਨਹੀਂ ਰਹੀਆਂ। ਤੇ ਇਹ ਵਡਿਆਈ ਆ ਜੀ ਇਹਨਾਂ ਦੀ, ਚੋਹਲਾ ਸਾਹਿਬ ਵਾਲਿਆਂ ਦੀ, ਜਿਨ੍ਹਾਂ ਨੇ ਇਹਦੀ ਜਿਹੜੀ ਪੁਰਾਤਨਤਾ ਦਿੱਖ ਨੂੰ ਰੱਖਿਆ ਵਾ, ਜਿਹਦੇ ਕਰਕੇ ਮੈਂ ਅੱਜ ਵੀਡੀਓ ਬਣਾ ਸਕਣ ਡਿਆ ਵਾਂ। ਆਹ ਕਿੱਡੀਆਂ ਸੋਹਣੀਆਂ ਗੋਲ ਵੇਖੋ ਇੱਟਾਂ ਲੱਗੀਆਂ ਵਾ। ਆਹ ਜਦੋਂ ਦੀਵੇ ਬਾਲਣ ਵਾਸਤੇ ਜਾਂ ਕੋਈ ਸਮਾਨ, ਅੰਗੀਠੀਆਂ ਅੰਗੂਠੀਆਂ ਜਿਹੀਆਂ ਰੱਖੀਆਂ ਹੁੰਦੀਆਂ ਸੀ। ਇਹਦੇ ਵੀ ਲੱਕੜ ਵੇਖੋ ਕਿੰਨੀ ਪੁਰਾਣੀ ਆ। ਆਹ ਕੁੰਡੇ ਵਿਚਾਰੇ ਬੂਹੇ ਪੁਰਾਣੀਆਂ ਦਿੱਖਾਂ ਵਾਲੇ, ਕਮਰੇ ਦੀਆਂ ਛੱਤਾਂ ਨਹੀਂ ਹੈਗੀਆਂ, ਸਾਹਮਣੇ ਉਹ ਬਣਿਆ ਵਾ ਜਿਹੜੀਆਂ ਅੰਗੀਠੀਆਂ ਜਿਹੀਆਂ ਬਣੀਆਂ ਹੁੰਦੀਆਂ ਸੀ। ਇੱਧਰ ਦੀਵੇ ਰੱਖਣ ਨੂੰ। ਆਹ ਕੁਝ ਉਹ ਆਹ ਸ਼ਿਕੰਜੇ ਜਿਹੇ ਲੱਗੇ, ਲੱਗਦਾ ਇੱਥੇ ਕੋਈ ਭਾਂਡੇ ਭੂੰਡੇ ਰੱਖਣ ਵਾਸਤੇ ਜੁਗਾੜ ਵਾ, ਪਾਣੀ ਦੇ ਨਿਕਾਸ ਵਾਸਤੇ ਜਾਂ ਕੁਝ ਹੋਰ ਕੋਈ ਨਾ ਕੋਈ ਸਿਸਟਮ ਬਣਿਆ ਹੋਏਗਾ। ਆਹ ਡਾਟ ਅਜੇ ਵੀ ਸੋਹਣਾ ਸੋਹਣਾ ਹੀ ਹੈ, ਸੁੰਦਰ। ਆਹ ਵੀ ਡਾਟ ਬਿਲਕੁਲ ਕਾਇਮ ਆ, ਕੁਝ ਡਾਟ ਬਿਲਕੁਲ ਕਾਇਮ ਆ ਜੀ। ਇਹਦੀ ਇੱਟਾਂ ਦੀ ਦਿੱਖ ਵੀ ਬੜੀ ਸ਼ਾਨਦਾਰ ਜੀ। ਉਹ ਤਾਂ ਹੈ ਤੇ ਅੰਦਰ ਹਨੇਰਾ, ਪਰ ਆਹ ਕੇਲੀਆਂ ਲੱਗੀਆਂ ਵਾ, ਇੱਦਾਂ ਟੰਗੇ ਹੁੰਦੇ ਸੀ ਲੋਕਾਂ ਨੇ ਆਪਣੇ ਉਦੋਂ ਪੁਰਾਣੇ ਟਾਈਮ ਤੇ। ਕੁਝ ਹੋ ਸਕਦੇ ਜਿੱਦਾਂ ਕਲੀਰੇ ਹੁੰਦੇ ਸੀ, ਸਿਹਰੇ ਹੁੰਦੇ ਸੀ, ਜਾਂ ਆਹ ਇਹੋ ਜਿਹੇ ਹਾਰ ਹੁੰਦੇ ਸੀ, ਜਾਂ ਕੋਈ ਵੀ ਚੀਜ਼ ਟੰਗਣੀ ਹੁੰਦੀ ਤਾਂ ਜੁਗਾੜ ਹੋ ਸਕਦਾ ਉੱਤੇ ਲੱਕੜ ਵੀ ਪਈ ਹੋਵੇ ਉਸ ਟਾਈਮ ਦੀ। ਆਹ ਬੜੀ ਸੋਹਣੀ ਅੰਗੀਠੀ ਬਣੀ ਆ। ਆਹ ਕੁਝ ਭੂੰਡ ਸਾਹਿਬਾਨਾਂ ਨੇ ਆਪਣੀਆਂ ਕੋਠੀਆਂ ਪਾਈਆਂ ਵਿੱਚ। ਆਹ ਬੜੇ ਵੇਖੋ, ਜਿਹੜੀਆਂ ਅਸੀਂ ਪੁਰਾਤਨ ਗੁਫਾਵਾਂ ਵੇਖਦੇ ਹਾਂ, ਉੱਥੇ ਵੀ ਇਹ ਲੱਗੇ ਹੁੰਦੇ ਆ। ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਗੁਫਾਵਾਂ, ਉਹਦੇ ਅੰਦਰ ਵੀ ਇਹ ਲੱਗੇ ਆ ਤੇ ਘੋੜੇ ਦੀਆਂ ਕਾਠੀਆਂ ਟੰਗਦੇ ਸੀ। ਆਹ ਇੱਕ ਸੋਹਣਾ ਜਿਹਾ ਨਮੂਨਾ ਬਣਿਆ ਵਾ ਪੇਸ਼ਕਾਰੀ ਦਾ, ਦੀਵਾ ਜਗਾਉਣ ਵਾਸਤੇ, ਕਾਲਾ ਹੋਇਆ ਦੀਵਾ ਹੀ ਜਗਦਾ ਰਿਹਾ ਇੱਥੇ ਕਦੀ। ਆਹ ਇੱਕ ਟੁੱਟ ਗਈ ਜੇ ਪੁਰਾਣੀ ਲੱਕੜ, ਇਹਨੂੰ ਇੱਥੇ ਰੱਖ ਦਿੰਦੇ ਆ। ਆਹ ਕੁਝ ਇਹੋ ਜਿਹਾ, ਆਹ ਜਿਹੜਾ ਵਾ ਇਹਦਾ ਪੀਸ ਆਹ ਟੁੱਟ ਕੇ ਡਿੱਗਾ। ਆਹ ਕੁਝ ਪਿਆ ਵਾ, ਮਤਲਬ ਪੂਰੀ ਹਵੇ। ਇਹ ਅੱਕ ਦੇ ਬੂਟੇ ਉੱਗੇ ਵਿੱਚ। ਆਹ ਬੜੀਆਂ ਸੋਹਣੀਆਂ ਕੰਧਾਂ ਤੇ ਛੋਟੀ ਛੋਟੀਆਂ ਦੀਵੇ ਰੱਖਣ ਨੂੰ ਜਗ੍ਹਾ ਬਣੀਆਂ ਵਾ ਜੀ। ਆਹ ਟੁੱਟ ਗਿਆ ਏਰੀਆ ਸਾਰਾ ਹੀ। ਇਹ ਆ ਜੀ ਸਿਸਟਮ ਸਾਰਾ। ਹੋਰ ਭਾਈ ਸਾਹਿਬ ਜੀ, ਕੋਈ ਹੋਰ ਗੱਲ ਦੱਸੋ ਇਹਦੇ ਬਾਰੇ, ਕਨੈਕਟਡ ਗੱਲ ਕੋਈ ਇਤਿਹਾਸਕ ਇਹ ਤੁਹਾਨੂੰ ਯਾਦ ਆਉਂਦੀ ਹੈ, ਜਿਹੜੀਆਂ ਮੈਂ ਬੋਲਤੀਆਂ ਉਸ ਤੋਂ ਇਲਾਵਾ।
ਇਹ ਉਦੋਂ ਮਤਲਬ ਮਹੰਤਾਂ ਟਾਈਮ ਤੇ ਹੀ ਹੋਇਆ ਸੀਗਾ। ਆਹ ਜੀ, ਉਦੋਂ।
ਹਾਂਜੀ।
ਮਹੰਤਾਂ ਦੇ ਟਾਈਮ, ਮਹੰਤ ਹੀ ਉਦੋਂ ਹੁੰਦੇ ਸੀ। ਅੱਛਾ। ਸਾਰਾ ਕੁਝ ਮਹੰਤਾਂ ਨੇ ਹੀ ਕੀਤਾ ਇਹ ਦੇਖ ਰੇਖ।
ਮਹੰਤਾਂ ਦੇ ਕਬਜ਼ੇ 'ਚ ਹੀ ਰਿਹਾ ਵਾ।
ਮਹੰਤਾਂ ਦੇ ਕਬਜ਼ੇ ਰਿਹਾ ਸੀ ਉਹ।
ਤੇ ਗੁਰੂ ਸਾਹਿਬ ਇੱਥੇ, ਉਹੀ ਤਾਂ ਗੱਲ ਕਰ ਲਈ ਅਸੀਂ, 2.5 ਕੁ ਸਾਲ ਲਗਭਗ ਰਹੇ ਆ।
ਹਾਂਜੀ।
ਤੇ ਗੁਰੂ ਸਾਹਿਬ ਵੀ ਇੱਥੇ ਖੇਡੇ ਆ ਛੋਟੇ, ਛੇਵੇਂ ਗੁਰੂ।
ਹੀ ਆਏ ਮੇਰਾ ਖਿਆਲ। ਜਦੋਂ ਮਹਾਰਾਜ ਇੱਥੇ ਸਾਰਾ ਹੀ।
ਤੇ ਜਦੋਂ ਗੁਰੂ ਸਾਹਿਬ ਨੇ ਰਚਨਾ ਕਰਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਦੋਂ ਅਕਬਰ ਦੇ ਵੀ ਕੰਨ ਭਰੇ ਗਏ ਸੀ ਬੜੀ ਵਾਰੀ।
ਬਹੁਤ ਜ਼ਿਆਦਾ।
ਫਿਰ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਪਹਿਲੀ ਮੀਟਿੰਗ ਕਰਨ ਗਏ ਤੇ ਜੋ ਹੁਕਮਨਾਮਾ ਲਿਆ, ਹੁਕਮਨਾਮਾ ਤਾਂ ਮੈਨੂੰ ਯਾਦ ਨਹੀਂ ਆ, ਤੇ ਉਹ ਹੁਕਮਨਾਮਾ ਬੜਾ ਵਧੀਆ ਆਇਆ ਸੀ, ਇੱਕ ਸੁਖਦ ਹੁਕਮਨਾਮਾ ਆਇਆ ਸੀ। ਅਕਬਰ ਖੁਸ਼ ਹੋ ਗਿਆ ਤੇ ਅਕਬਰ ਨੇ ਸਗੋਂ ਜਗੀਰਾਂ ਦੇ ਕੇ ਨਵਾਜਿਆ ਸੀ। ਇਹ ਗੱਲ ਉੱਥੇ ਲਿਖੀ ਹੈ ਜੀ। ਇੱਕ ਵਾਰੀ ਫੇਰ ਕੰਨ ਭਰੇ ਸੀ, ਦੋਵੇਂ ਵਾਰੀ। ਅਕਬਰ ਜਿਹੜਾ ਨਾ, ਅਕਬਰ ਥੋੜ੍ਹਾ ਵਧੀਆ ਰਾਜਾ ਸੀ, ਸਿੱਖਾਂ ਨਾਲ ਉਹਦੇ ਜਿਹੜੀਆਂ ਵਧੀਆ ਬਣਦੀ ਸੀ। ਜਹਾਂਗੀਰ ਥੋੜ੍ਹਾ ਜਿਹਾ ਰਾਜਾ ਦੂਜੇ ਪੱਧਰ ਦਾ ਸੀ, ਉਹਨੇ ਥੋੜ੍ਹਾ ਜਿਹਾ ਧਰੋਹ ਕਮਾਇਆ ਬਹੁਤਾ।
ਉਦੋਂ ਅੱਤਿਆਚਾਰ ਵੀ ਜ਼ਿਆਦਾ ਹੀ ਕੀਤੇ ਹੋਏ ਨਾ ਉਸ ਟਾਈਮ ਤੇ। ਪਰ ਮਹਾਰਾਜ ਨੇ ਫਿਰ ਚਲੋ।
ਮਤਲਬ ਗੁਰੂ ਸਾਹਿਬ ਦਾ ਸਿੱਧਾ ਫਰਮਾਨ ਹੈ ਜੀ, ਵੇਖੋ, ਕਿਸੇ ਤੇ ਸਿੱਧਾ ਹਮਲਾ ਨਹੀਂ ਕਰਨਾ, ਕਦੀ ਵੀ ਨਹੀਂ ਕਰਨਾ। ਤੇ ਉਦੋਂ ਕਰਨਾ ਵਾ ਜਦੋਂ ਇੰਤਹਾ ਹੋ ਜਾਂਦੀ ਆ, ਅਗਲਾ ਬੰਦਾ ਹਟਦਾ ਹੀ ਨਹੀਂ ਆ, ਤੇ ਫਿਰ ਜ਼ੁਲਮ ਨੂੰ ਲਾਹੁਣ ਵਾਸਤੇ ਕਿਰਪਾਨ ਚੁੱਕਣੀ ਆ, ਉੱਦਾਂ ਨਹੀਂ ਚੁੱਕਣੀ। ਇਹ ਤੇ ਆਹ ਪਾਸਾ ਹੋ ਗਿਆ ਜੀ। ਹੁਣ ਆਹ ਪਾਸੇ ਦੀ ਝਲਕੀ ਵੇਖੋ ਤੇ ਅਸੀਂ ਫਿਰ ਵੀਡੀਓ ਦੀ ਸਮਾਪਤੀ ਕਰੀਏ ਜੀ। ਆਹ ਤੇ ਬਾਬਾ ਜੀ ਬਾਅਦ ਚ ਪਾਏ ਹੋਣੇ ਆ ਨਾ? ਆਹ ਚਲੋ ਬੂਹੇ ਪੁਰਾਣੇ ਆ। ਆਹ ਵੇਖੋ, ਹੋ ਸਕਦਾ ਇਹ ਹੋਰ ਵੀ ਵੱਡੀ ਹੋਵੇ। ਆਹ ਕੰਧਾਂ ਜ਼ਰੂਰ ਅੱਜ ਕਹਿ ਰਹੀਆਂ ਵਾ ਵੀ ਸਾਂਭਣਾ ਪੈਣਾ ਵਾ, ਨਹੀਂ ਤੇ ਡਿੱਗ ਜਾਣਾ। ਆਹ ਡਿੱਗ ਗਿਆ ਸਾਰਾ ਕਮਰਾ, ਕੱਲਾ ਬੂਹਾ ਰਹਿ ਗਿਆ ਜੇ, ਲਾਕ ਵੱਜਾ ਉੱਦਾਂ। ਇੱਥੇ 2.5 ਸਾਲ ਬੜਾ ਵੱਡਾ ਸਮਾਂ ਹੁੰਦਾ ਵਾ, ਗੁਰੂ ਸਾਹਿਬ ਖੇਡਦੇ ਰਹੇ ਹੋਣੇ, ਨਿੱਕੇ ਹੁੰਦੇ ਇੱਥੇ ਰੇੜ੍ਹਦੇ ਰਹੇ ਹੋਣੇ ਆ। ਆਹ ਬਗੀਚਾ ਹੀ ਹੋਊਗਾ ਬਾਹਰ ਮੇਰੇ ਹਿਸਾਬ ਨਾਲ।
ਉਹ ਜਿੱਥੇ ਆਹ ਮੇਨ ਗੁਰਦੁਆਰਾ ਸਾਹਿਬ ਆ ਨਾ, ਇਹ ਜਿੱਥੇ ਹੁਣ ਉਹ ਮਹਾਰਾਜ ਜਿੱਥੋਂ ਆਪਾਂ ਦਰਸ਼ਨ ਕੀਤੇ ਉੱਪਰ ਜਿੱਥੇ ਮਹਾਰਾਜ।
ਬਿਲਕੁਲ, ਬਿਲਕੁਲ।
ਉੱਥੇ ਉਹ ਕੋਠੀ ਹੋਈ ਸੀ।
ਉਹ ਸਾਹਮਣੇ ਕੁਛ ਲੱਗੀ, ਫੱਟੀ ਲੱਗੀ ਆ, ਉਹ ਜਿਹੜੀ ਪਲੇਟ ਜਿਹੀ, ਆਹ ਜਿਹੜੀ ਆਹ ਲੋਹੇ ਦੀ।
ਆਹ ਉਹ ਲੋਹੇ ਦੀ ਲੱਗੀ ਹੋਣੀ।
ਹੈ ਨਾ?
ਲਿਖਿਆ ਹੋਣਾ ਉੱਥੇ।
ਕੁਝ ਲੱਗਾ ਹੋਣਾ।
ਮਹੰਤਾਂ ਦਾ ਲਿਖਿਆ ਹੋਣਾ।
ਲਓ ਜੀ, 1573 ਤੋਂ ਲੈ ਕੇ, 1563 ਤੋਂ ਲੈ ਕੇ ਤੇ 1606 ਤੱਕ ਗੁਰੂ ਸਾਹਿਬ ਦਾ ਜੀਵਨ ਸੀ। 43 ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਜੀ ਤੱਤੀ ਲੋਅ ਤੇ ਜਾ ਕੇ ਬਹਿ ਗਏ ਸੀ। ਇਹ ਇਹਨਾਂ ਦਾ ਜੀਵਨ ਰਿਹਾ ਸੀ, ਸੰਘਰਸ਼ਮਈ ਜੀਵਨ ਰਿਹਾ ਸੀ। ਤੇ ਇਹ ਬਾਣੀ ਰਚੀ, ਬੜੀ ਵੱਡੀ ਗੱਲ ਸੀ ਵੀ ਮੁਗਲਾਂ ਦਾ ਰਾਜ ਸੀ, ਕਹਿਰ ਸੀ, ਕਹਿਰ ਦਾ ਰਾਜ ਸੀ, ਤੇ ਬਾਣੀ ਨੂੰ ਇਕੱਠਿਆਂ ਕਰਤਾ। ਤੇ ਉਹੀ ਬਾਣੀ ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਬਣੇ ਹੋਏ ਆ। ਤੇ ਉਦੋਂ ਦੇ ਮਸ਼ਹੂਰ ਜਿਹੜੇ ਸ਼ਾਹ ਹੁਸੈਨ ਵਰਗੇ ਵੱਡੇ ਵੱਡੇ ਲਿਖਾਰੀ ਆਏ ਆਪਣੀਆਂ ਰਚਨਾਵਾਂ ਲੈ ਕੇ, ਪਰ ਗੁਰੂ ਸਾਹਿਬ ਨੇ ਉਹ ਰਚਨਾਵਾਂ ਉਹਨਾਂ ਦੀਆਂ ਨਕਾਰਤੀਆਂ, ਕਿਉਂਕਿ ਉਹ ਦੁਨਿਆਵੀ ਰਚਨਾਵਾਂ ਸੀ, ਰੂਹਾਨੀਅਤ ਵਾਲੀ ਕੋਈ ਗੱਲ ਨਹੀਂ ਉਹ 'ਚ। ਤੁਕਬੰਦੀ ਕੀਤੀ ਸੀ, ਜਿੱਦਾਂ ਆਪਾਂ ਅੱਜ ਕਵਿਤਾਵਾਂ ਲਿਖ ਲੈਂਦੇ ਹਾਂ ਤੇ ਸਾਡੇ 'ਚ ਕਿਹੜੀ ਕੋਈ ਰੂਹਾਨੀਅਤ ਆ, ਇੱਦਾਂ ਦਾ ਸਿਸਟਮ ਸੀ। ਚਲੋ ਜੀ, ਆਹ ਦੇਖਿਆ ਜੀ ਪੁਰਾਤਨ ਘਰ ਦੀ, ਆਸ ਕਰਨੇ ਆ ਵੀ ਇਹ ਬਰਕਰਾਰ ਰਹੂਗੀ ਤੇ ਇਹਨੂੰ ਸਾਂਭਣ ਵਾਸਤੇ ਵੀ ਜ਼ਰੂਰ ਕੋਸ਼ਿਸ਼ ਕਰਨਗੇ। ਜਿਨ੍ਹਾਂ ਨੇ ਇਹਨੂੰ ਬਚਾਇਆ ਵਾ, ਉਹ ਸਾਂਭਣ ਵਾਸਤੇ ਵੀ ਜ਼ਰੂਰ ਕੋਸ਼ਿਸ਼ਾਂ ਕਰਨਗੇ, ਸਾਡੀ ਇਹ ਆਸ ਆ, ਕਿਉਂਕਿ ਆਉਂਦੇ ਸਾਲਾਂ ਦੇ ਵਿੱਚ ਵਿੱਚ ਕੁਝ ਨਾ ਕੁਝ ਹੋਰ ਤਹਿਸ ਨਹਿਸ ਹੋ ਸਕਦੀ ਆ। ਬੜੀ ਭੁਚਾਲ ਤੂਫਾਨ ਇਹ ਸਹਿੰਦੀ ਆ ਜੀ ਬਿਲਡਿੰਗ। ਜਦੋਂ ਕੋਈ ਰਹਿੰਦਾ ਨਹੀਂ ਹੁੰਦਾ, ਉਦੋਂ ਜ਼ਰੂਰ ਬਿਲਡਿੰਗਾਂ ਡਿੱਗਦੀਆਂ ਹੁੰਦੀਆਂ ਵਾ।
ਜੀ, ਮਿਹਰਬਾਨੀ ਜੀ। ਇਹ ਭਾਈ ਸਾਹਿਬ ਮੈਨੂੰ ਬਾਜ਼ਾਰ ਵਿੱਚ ਮਿਲ ਪਏ ਜਦੋਂ ਮੈਂ ਰਸਤਾ ਪੁੱਛਣ ਡਿਆ ਹਾਂ ਤੇ ਕੋਈ ਕੁਦਰਤੀ ਮਿਲਾਪ ਹੋਣਾ ਸੀ ਤੇ ਇਹਨਾਂ ਫਿਰ ਮੈਨੂੰ ਕਹਿੰਦੇ ਵੀ ਪਹੁੰਚੋ ਤੇ ਮੈਂ ਉੱਥੇ ਆਉਂਦਾ ਵਾਂ। ਉੱਦਾਂ ਨਾਰਮਲੀ ਜਿੰਦਾ ਮਿਲਿਆ ਹੁੰਦਾ ਵਾ ਤੇ ਗੁਰਦੁਆਰਾ ਸਾਹਿਬ ਤੋਂ ਤੁਹਾਨੂੰ ਪਰਮਿਸ਼ਨ ਜਿਹੜੀ ਆ ਉਹ ਲੈਣੀ ਪਏਗੀ ਤੇ ਫਿਰ ਤੁਸੀਂ ਇੱਥੇ ਆ ਸਕਦੇ ਜੀ, ਕਿਉਂਕਿ ਜੇ ਬੂਹਾ ਨਾ ਮਿਲਣ ਤੇ ਫਿਰ ਹੋਰ ਵੀ ਔਖਾ ਹੋ ਜਾਂਦਾ ਸਾਂਭ ਸੰਭਾਲ ਕਰਨੀ। ਚਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਜ਼ਰੂਰ ਦਰਸ਼ਨ ਕਰੋ ਜੀ, ਗੁਰੂ ਸਾਹਿਬ ਜੀ ਦੀ 2.5 ਸਾਲ ਦੀ ਰਿਹਾਇਸ਼ ਹੈ ਜੀ, ਬਹੁਤ ਹੀ ਮਹੱਤਵਪੂਰਨ ਸਿੱਖ ਧਰਮ ਵਿੱਚ। ਘਰ ਦੇ ਬਾਹਰ ਆ ਗਏ ਆ, ਇੱਧਰ ਹੀ ਵੇਖੋ ਆਹ ਹੈਗਾ ਵਾ, ਇਹਦਾ ਮਤਲਬ ਆਹ ਵੀ ਜਗ੍ਹਾ ਇਹਦੇ ਵਿੱਚ ਹੀ ਤੇ ਆਹ ਗਲੀ ਨਹੀਂ ਹੋਣੀ ਤੇ ਆਹ ਜਿਹੜਾ ਥਾਂ ਆਹ ਵੀ ਇਹਦੇ ਵਿੱਚ ਹੀ ਹੋਊਗਾ, ਕਿਉਂ ਪਰਲੇ ਬੰਨੇ ਵੀ ਕੁਝ ਪੁਰਾਣੀਆਂ ਕੰਧਾਂ ਜਿਹੜੀਆਂ ਦਿਖਦੀਆਂ। ਟਾਈਮ ਬੜਾ ਬਲਵਾਨ ਹੈ ਜੀ, ਟਾਈਮ ਕਰ ਦਿੰਦਾ ਜੋ ਨਹੀਂ ਕਰਨਾ ਹੁੰਦਾ। ਇਸ ਲਈ ਸਾਡੀ ਦਰਖਾਸਤ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਗੁਰੂ ਕਾ ਬਾਗ। ਅੱਛਾ, ਗੁਰੂ ਕਾ ਬਾਗ ਆਹ ਲਿਖਿਆ ਵਾ, ਆਹ ਗੁਰੂ ਕਾ ਬਾਗ ਬਣ ਗਿਆ ਜੀ। ਠੀਕ ਹੈ। ਪਹਿਲੇ ਗੁਰਦੁਆਰਾ ਸਾਹਿਬ ਬਾਬਾ ਜੀ ਕਹਿੰਦੇ ਵੀ ਚਾਹ ਪਾਣੀ ਪੀਣ ਤੋਂ ਬਗੈਰ ਨਹੀਂ ਜਾਣ ਦੇਣਾ। ਉੱਦਾਂ ਉੱਥੇ ਲੰਗਰ ਲੱਗਾ ਚਾਹ ਦਾ ਵੀ ਤੇ ਪ੍ਰਸ਼ਾਦੇ ਦਾ ਵੀ ਚੱਲਦਾ ਰਹਿੰਦਾ ਲਗਾਤਾਰ। ਉਹ ਗੁਰਦੁਆਰਾ ਸਾਹਿਬ ਨਾਲ ਇੱਥੇ ਗੁਰੂ ਸਾਹਿਬ ਕੀਰਤਨ ਕਰਨ ਆਉਂਦੇ ਹੁੰਦੇ ਸੀ, ਉਹ ਤੋਂ ਲਗਭਗ 300 ਕੁ ਮੀਟਰ ਦੀ ਵਿੱਥ 'ਤੇ ਆ। ਆਹ ਇੱਕ ਰੁੱਖ ਹੈਗਾ, ਪਰ ਕਹਿੰਦੇ ਵੀ ਉਹ ਰੁੱਖ ਨਹੀਂ ਜਿੱਥੇ ਗੁਰੂ ਸਾਹਿਬ ਬੈਠੇ ਸੀ, ਇਹ ਉਹ ਨਹੀਂ ਆ ਮੰਨਿਆ ਜਾਂਦਾ। ਪਰ ਹੈਗਾ ਉਹ ਤਾਂ ਪੁਰਾਣਾ ਹੀ ਆ, ਪਰ ਇੱਥੋਂ ਕਨਫਰਮੇਸ਼ਨ ਨਹੀਂ ਹੋ ਸਕੀ। ਇਹਨੂੰ ਸ਼੍ਰੀ ਚੋਹਲਾ ਸਾਹਿਬ ਗੁਰਦੁਆਰਾ ਸਾਹਿਬ ਕਹਿੰਦੇ ਆ ਜੀ।